ਇਹ ਜਗਰਾਤਾ ਹੁੰਦਾ ਰਾਤਾਂ ਨੂੰ, ਪਰ ਜਿਹਨੇ ਪਹਿਲੀ ਕਬੱਡੀ ਪਾਉਣੀ ਹੈ, ਇਹ ਮਲੇਸ਼ੀਆ ਵੀ ਖੇਡ ਆਇਆ, ਇਹ ਬਹਿਰੀਨ ਵੀ ਖੇਡ ਆਇਆ, ਇਹਨੂੰ ਪਿੰਡ ਦੇ ਮੇਲੇ ਤੇ ਬੁਲਟ ਮਾਨ ਸਨਮਾਨ ਦੇ ਵਿੱਚ ਮਿਲਿਆ। ਹਲੀ।
ਖੇਡ ਦੇ ਮੈਦਾਨ ਦੇ ਵਿੱਚ ਮੁੰਡਾ ਕਹਿੰਦੇ ਕਬੱਡੀ ਪਾਉਣ ਲਈ ਆਹ ਖਿਡਾਰੀ ਦਾ ਕਹਿੰਦੇ ਮੱਖਣ ਨਾਮ ਹੈ, ਜਿਹੜਾ ਮੁੰਡਾ ਕਹਿੰਦੇ ਹੁਣ ਕਬੱਡੀ ਪਾ ਰਿਹਾ ਹੈ। ਮੱਖਣ ਦੀ ਕਬੱਡੀ ਪੈਂਦੀ ਹੈ, ਚਾਰ ਜਾਫੀ ਆ, ਪਰ ਦੂਜੇ ਪਾਸੇ ਇੱਕ ਨੇ ਕੀਤੀ ਆ ਟਰਾਈ, ਨੰਬਰ ਕਹਿੰਦੇ ਰੇਡਰ ਦਾ ਹੈ। ਕਬੱਡੀ ਪਾਉਣ ਲਈ ਕਹਿੰਦੇ ਨੱਥਾ ਅੱਗੇ ਵਧਿਆ ਹੋਇਆ ਹੈ, ਨੱਥਾ ਕਬੱਡੀ ਪਾ ਰਿਹਾ ਹੈ। ਜਾਫੀ ਚਾਰ ਹੈ, ਚਾਰੋਂ ਦੇ ਚਾਰੋਂ ਤਿਆਰ ਹੈ। ਖੇਡ ਦੇ ਮੈਦਾਨ ਦੇ ਵਿੱਚ ਰੇਡਾਂ ਪੈਂਦੀਆਂ, ਜੱਫੇ ਲੱਗਦੇ ਆ, ਪਰ ਨੰਬਰ ਕਹਿੰਦੇ ਰੇਡਰ ਦਾ ਮੇਰੇ ਮਿੱਤਰੋ, ਨੰਬਰ ਕਹਿੰਦੇ ਧਾਵੀ ਦਾ ਹੈ। ਅਗਲੀ ਕਬੱਡੀ ਪਾਉਣ ਲਈ ਲੈ ਵੀ ਕਾਲੇ ਬਾਈ।
ਆਹ ਡਾਕਟਰ ਆ ਗਿਆ ਕਹਿੰਦੇ ਰੱਲੀ ਵਾਲਾ, ਇਹ ਕਹਿੰਦੇ ਲਖਵਿੰਦਰ ਸਿੰਘ ਡਾਕਟਰ ਹੈ, ਇਹਦੀ ਬੁਢਲਾਡੇ ਕਹਿੰਦੇ ਸਰਕਾਰੀ ਹਸਪੀਟਲ ਵਿੱਚ ਡਿਊਟੀ ਆ। ਲਈ ਸਾਊਂਡ ਵਾਲਿਆ ਨਾ ਛੇੜੇ ਨੂੰ ਭਰਾ ਬਣ ਕੇ। ਲਈ ਮੌਜੀ ਵਾਲਿਆ ਇੱਥੇ ਆ ਜਾ ਤੂੰ, ਇੱਥੇ ਆ ਜਾ ਕੁਰਸੀ ਤੇ। ਬਹੁਤ ਵੱਡਾ ਧੰਨਵਾਦ ਆ ਮੌਜੀ ਵਾਲਾ ਸਾਡਾ ਵੀਰ ਹੈ। ਆ ਮੱਖਣ ਹੈ, ਇਹਦਾ ਕਹਿੰਦੇ ਖੜਿਆਲ ਪਿੰਡ ਆ ਬਰੇਟਿਆਂ ਦੇ ਕੋਲ। ਲਓ ਮੱਖਣ ਨੇ ਕਹਿੰਦੇ ਨੰਬਰ ਜੋੜ ਦਿੱਤਾ ਹੈ। ਅਗਲੀ ਕਬੱਡੀ ਪਾਉਣ ਲਈ ਕਹਿੰਦੇ ਆ ਨੌਜਵਾਨ ਦਾ ਮੇਰੇ ਮਿੱਤਰੋ ਭੰਮੇ ਕਲਾਂ ਪਿੰਡ ਹੈ ਤੇ ਬਲਜੀਤ ਸਿੰਘ ਚੋਲਾ ਭੰਮੇ ਵਾਲਾ ਪੁੱਜਿਆ, ਪਰ ਆ ਕਹਿੰਦੇ ਜਗਦੀਪ ਰੱਲੀ ਵਾਲਾ ਹੈ, ਨੰਬਰ ਕਹਿੰਦੇ ਸਿਰੇ ਦਾ ਜੋੜ ਗਿਆ। ਲੈ ਵੀ ਪ੍ਰੀਤ ਨੀਟਾ ਕਹਿੰਦੇ ਰੱਲੀ ਪਿੰਡ ਵਾਲਾ ਕਹਿੰਦੇ ਕਬੱਡੀ ਪਾ ਰਿਹਾ।
ਲਾ ਕਹਿੰਦੇ ਰੱਲੀ ਵਾਲਾ ਕਹਿੰਦੇ ਨੀਟਾ ਕਬੱਡੀ ਪਾ ਰਿਹਾ ਮੇਰੇ ਮਿੱਤਰੋ। ਕਦੇ ਨਗਰੇ ਦਾ ਜ਼ਿਕਰ ਹੁੰਦਾ ਹੈ, ਪਰ ਇਹਦਾ ਕਹਿੰਦੇ ਰੱਲੀ ਪਿੰਡ ਹੈ, ਇਹਨੂੰ ਦੁਨੀਆ ਕਹਿੰਦੇ ਨੀਟਾ ਕਹਿੰਦੀ ਹੈ। ਪਰ ਦੂਜੇ ਪਾਸੇ ਮੁੰਡਾ ਕਹਿੰਦੇ ਕਰਦਾ ਟਰਾਈ, ਹੋ ਗਈ ਆ ਟੱਕਰ ਖੇਡ ਦੇ ਮੈਦਾਨ ਦੇ ਵਿੱਚ, ਨੰਬਰ ਕਹਿੰਦੇ ਧਾਵੀ ਦਾ ਹੈ। ਆਹ ਖਿਡਾਰੀ ਨੂੰ ਇਹਦੇ ਜਦੋਂ ਪਿੰਡ ਮੇਲਾ ਹੋਇਆ ਹੈ ਤੇ ਬੁਲਟ ਮੋਟਰਸਾਈਕਲ ਮਾਨ ਸਨਮਾਨ ਦੇ ਵਿੱਚ ਦਿੱਤਾ ਹੈ।
ਆਹ ਕਹਿੰਦੇ ਬੁਰਜ ਹਰੀ ਪਿੰਡ ਦਾ ਕਹਿੰਦੇ ਸਨੀ ਕਬੱਡੀ ਪਾ ਰਿਹਾ, ਬੁਰਜ ਢਿਲਵਾਂ ਬੁਰਜ ਹਰੀ ਬੜੇ ਮਸ਼ਹੂਰ ਪਿੰਡ ਆ ਜ਼ਿਲ੍ਹੇ ਮਾਨਸਾ ਦੇ। ਇਹ ਆ ਬੁਰਜ ਹਰੀ ਵਾਲਾ ਕਹਿੰਦੇ ਸਨੀ ਮੇਰੇ ਮਿੱਤਰੋ, ਪਰ ਜਗਦੀਪ ਰੱਲੀ ਵਾਲਾ ਇਹ ਵੀ ਕਬੂਤਰ ਰੱਖਣ ਦਾ ਸ਼ੌਕੀਨ ਆ। ਇਹ ਆ ਰੱਲੀ ਵਾਲਾ ਕਹਿੰਦੇ ਜਗਦੀਪ, ਘੈਂਟ ਜਾਫੀ ਆ ਸਾਡੀ ਖੇਡ ਕਬੱਡੀ ਦਾ। ਆ ਜਗਦੀਪ ਰੱਲੀ ਤੇ ਕੱਢਦਾ ਗੱਜ ਵੀਰੋਕਿਆਂ ਦੇ ਵਿੱਚ। ਆਓ ਆਹ ਰੱਲੀ ਪਿੰਡ ਵਾਲਿਆ, ਲੈ ਵੀ ਵੇਖ ਬੁਰਜ ਢਿੱਲ ਵਾਲਿਆ।
ਬੱਲੇ ਬੱਲੇ ਕਰਵਾਇਆ ਬਾਈ ਯਾਰ, ਜਿਹਨੂੰ ਜਿਹਨੂੰ ਮੁੰਡੇ ਦਾ ਜੱਫਾ ਵਧੀਆ ਲੱਗਿਆ ਇੱਕ ਤਾੜੀ ਮਾਰੋ ਯਾਰ ਜ਼ੋਰਦਾਰ।
ਗੱਲ ਟਿਕਾਣੇ ਲੱਗ ਗਿਆ ਤੇ ਅੰਮਰਤ ਚਾਂਦਪੁਰ ਵਾਲਾ ਵੀ ਪੁੱਜਿਆ ਹੈ। ਜੱਗੀ ਕਲੱਬ ਚਾਂਦਪੁਰ ਦੀ ਟੀਮ ਅੱਜ ਅੰਮਰਤ ਬਾਈ ਨੇ ਬਣਾਈ ਆ। ਅਗਲਾ ਮੈਚ ਕਹਿੰਦੇ ਖੁੱਡੀ ਕਲਾਂ ਦੀ ਟੀਮ ਆ ਜੇ, ਉਹਨਾਂ ਦੀ ਵਿਰੋਧੀ ਟੀਮ ਬੋੜਾਵਾਲ ਪੁੱਜ ਗਈ ਆ। ਦਵਿੰਦਰ ਬਹਾਦਰਪੁਰ ਤੇ ਬੀਰੋ ਕੇ ਬੀ ਵਾਲੇ ਮੁੰਡੇ ਆ ਜਾਣ। ਆਹ ਕਹਿੰਦੇ ਮੱਖਣ ਖੜਿਆਲ ਪਿੰਡ ਦਾ, ਬਰੇਟਿਆਂ ਦੇ ਇਲਾਕੇ ਦਾ, ਪਰ ਸਾਹਮਣੇ ਵੇਖਦੇ ਆ ਸੰਦੀਪ ਸਿੰਘ ਝੋਲਾ ਭੰਮਿਆਂ ਵਾਲਾ ਕਹਿੰਦੇ ਟਰਾਈ ਕਰਦਾ ਹੈ ਤੇ ਨੰਬਰ ਕਹਿੰਦੇ ਜਿਹੜਾ ਸਿਰੇ ਦਾ ਜੋੜ ਦਿੱਤਾ ਹੈ। ਉਹ ਗੋਗਿਆਂ ਦੀ ਟੀਮ ਇੱਕ ਵਾਰ ਆ ਕੇ ਸੰਪਰਕ ਬਣਾ ਲੇ ਜੇਕਰ ਪੁੱਜ ਗਈ ਮੇਰੇ ਨਾਲ। ਇਧਰਲੇ ਪਾਸੇ ਵੇਖਦੇ ਆ ਪੈਂਦੀ ਕਬੱਡੀ, ਰੱਲੀ ਵਾਲਾ ਬੱਬੂ ਮੇਰੇ ਮਿੱਤਰੋ, ਨੰਬਰ ਟੌਪ ਦਾ ਹੈ। ਲਖਵਿੰਦਰ ਆ ਗਿਆ ਤੇ ਕਰਦੇ ਗੱਲ।
ਲੱਗਦੇ ਲਖਵਿੰਦਰ ਕਬੱਡੀ ਪਾ ਰਿਹਾ ਹੈ। ਮੀਆਂ ਫੁਰਕਾਨ ਤੇ ਅਬੂ ਬਕਰ, ਉਹਨਾਂ ਦਾ ਕਹਿੰਦੇ ਬਹੁਤ ਵੱਡਾ ਧੰਨਵਾਦ ਹੈ ਮੇਰੇ ਮਿੱਤਰੋ ਅੱਜ ਦੇ ਮੇਲੇ ਲਈ, ਜਿਨ੍ਹਾਂ ਦੇ ਕਹਿੰਦੇ ਬਹੁਤ ਵੱਡੇ ਸਹਿਯੋਗ ਆ ਮੇਰੇ ਮਿੱਤਰੋ। ਜਦੋਂ ਕਬੱਡੀ ਕੱਪ ਹੁੰਦਾ ਜਾਂ ਕ੍ਰਿਕਟ ਕੱਪ ਤੇ ਵੱਡੇ ਸਹਿਯੋਗ ਹੁੰਦੇ ਆ। ਬੁਰਜ ਹਰੀ ਵਾਲਾ ਕਹਿੰਦੇ ਸੋਹਣੀ ਕਬੱਡੀ ਪਾ ਰਿਹਾ। ਆਹ ਖਿਡਾਰੀ ਦੇ ਵੀ ਕਹਿੰਦੇ ਚਰਚੇ ਵੱਡੇ ਆ, ਇਹਦਾ ਸੜੀ ਨਾਮ ਹੈ ਤੇ ਗੱਲ ਕਹਿੰਦੇ ਜਿਹੜੇ ਮਾਨਸਾ ਦੀ ਚੱਲਦੀ ਆ, ਇਹਦਾ ਕਹਿੰਦੇ ਬੁਰਜ ਹਰੀ ਪਿੰਡ ਹੈ। ਜਿਹੜਾ ਮੁੰਡਾ ਕਹਿੰਦੇ ਹੁਣ ਕਬੱਡੀ ਪਾ ਰਿਹਾ ਹੈ, ਇੱਕ ਬੁਰਜ ਹਰੀ ਪਿੰਡ ਜਿਹੜੇ ਲੁਧਿਆਣੇ ਦਾ ਪਿੰਡ ਆ ਮੇਰੇ ਮਿੱਤਰੋ। ਗੱਲਾਂ ਬਾਤਾਂ ਚੱਲਦੀਆਂ, ਪਰ ਦੂਜੇ ਪਾਸੇ ਸਿੱਖ ਸਰਦਾਰ ਮੁੰਡਾ ਕਰਦਾ ਟਰਾਈ ਖੇਡ ਦੇ ਮੈਦਾਨ ਦੇ ਵਿੱਚ। ਨੰਬਰ ਕਹਿੰਦੇ ਬੁਰਜ ਹਰੀ ਵਾਲਾ ਸਣੀ ਆਪਣੀ ਟੀਮ ਦੇ ਲਈ ਜੋੜਦਾ ਹੈ। ਲਵੀ ਅਗਲੀ ਕਬੱਡੀ ਪਾਉਣ ਲਈ ਆ ਖਿਡਾਰੀ ਦਾ ਓਏ ਮੱਖਣ ਨਾਮ ਹੈ।
ਆਹ ਖੜਿਆਲ ਪਿੰਡ ਆ, ਕਹਿੰਦੇ ਖੜਿਆਲ ਵਾਲਾ ਕਹਿੰਦੇ ਮੱਖਣ ਕਬੱਡੀ ਪਾ ਰਿਹਾ ਹੈ। ਕਹਿੰਦੇ ਮੱਖਣ ਕਹਿੰਦੇ ਸਤੌਜ ਪਿੰਡ ਦਾ ਕਹਿੰਦੇ ਤਕੜਾ ਖੇਡਿਆ ਇਲਾਕੇ ਦੇ ਵਿੱਚ, ਇਹ ਮੱਖਣ ਖੜਿਆਲ ਵਾਲਾ। ਆਹ ਕਹਿੰਦੇ ਬਲਜੀਤ ਸਿੰਘ ਝੋਲਾ ਭੰਮੇ ਕਲਾਂ ਦੀ ਧਰਤੀ, ਬਾਬੇ ਕਹਿੰਦੇ ਸਿੱਧ ਭੋਈ ਦੀ ਅਪਾਰ ਕਿਰਪਾ ਢਾਲੀਵਾਲ ਪਰਿਵਾਰ ਦੇ ਮੁੰਡਿਆਂ ਦੇ ਉੱਪਰ। ਆਹ ਬਲਜੀਤ ਸਿੰਘ ਝੋਲਾ ਭੰਮਿਆਂ ਵਾਲਾ ਮੇਰੇ ਵੀਰੋ, ਤੇ ਨੰਬਰ ਜਿਹੜਾ ਮੱਖਣ ਨੇ ਜੋੜ ਦਿੱਤਾ ਖੇਡ ਦੇ ਮੈਦਾਨ ਦੇ ਵਿੱਚ। ਵੀ ਪੈਂਦੀਆਂ ਕਬੱਡੀਆਂ ਨੇ ਵੇਖੂ ਸਾਰਾ ਜੱਗ ਬਈ, ਮਾਰ ਮਾਰ ਜੱਫੇ ਭੈੜੇ ਕੱਢਣਗੇ ਅੱਗ ਬਈ। ਲਓ ਸਾਹਮਣੇ ਕਹਿੰਦੇ ਕਬੱਡੀਆਂ ਪੈਂਦੀਆਂ ਨੇ। ਇਤਰਾਜ਼ ਮੈਚ ਤੋਂ ਪਹਿਲਾਂ ਲੱਗੂਗਾ ਜੀ, ਚੱਲਦੇ ਮੈਚ ਦੇ ਵਿੱਚ ਲੈ ਵੀ ਨਹੀਂ ਤੇ ਕੋਈ ਇਤਰਾਜ਼ ਨਹੀਂ ਹੋਣਾ, ਕਿਉਂਕਿ ਮੈਚ ਤੋਂ ਪਹਿਲਾਂ ਇਤਰਾਜ਼ ਲੱਗਣਾ ਹੈ। ਇਹ ਪਹਿਲਾਂ ਵੀ ਅਨਾਉਂਸ ਕੀਤਾ ਹੈ, ਚੱਲਦੇ ਮੈਚ ਦੇ ਵਿੱਚ ਕੋਈ ਇਤਰਾਜ਼ ਨਹੀਂ ਮੰਨਿਆ ਜਾਣਾ। ਪਰ ਰੱਲੀ ਵਾਲਾ, ਰੱਲੀ ਵਾਲਾ
ਓਏ ਵੀਰੋ ਕਹਿਣੋ ਮਾਰੋ ਤਾੜੀਆਂ ਮੁੰਡੇ ਦੇ ਲਈ, ਕਹਿੰਦੇ ਹੁਣ ਬੱਲੇ
ਰੱਲੀ ਵਾਲਾ ਬੱਬੂ ਹੈ, ਰੱਲੀ ਵਾਲਾ ਬੱਬੂ ਹੈ, ਰੱਲੀ ਵਾਲਾ ਬੱਬੂ।
ਨਾ ਕਦੇ ਕਬੱਡੀ ਪਾਉਣ ਲਈ ਮੁੰਡਾ ਫੇਰ ਅੱਗੇ ਵੱਲ ਵਧਿਆ ਹੋਇਆ ਹੈ। ਉਧਰੋਂ ਜਿੱਦ ਬਾਈ ਭੱਠਲ, ਕਿਰਨਾ ਪੰਜਾਬ ਪੁਲਿਸ, ਮੀਆਂ ਬਾਬਾ ਜੀ, ਬੱਬੀ ਵਾਲੀਬਾਲ ਪਲੇਅਰ ਪੰਜਾਬ ਪੁਲਿਸ ਦੇ ਮੁਲਾਜ਼ਮਾਂ ਦਾ ਬਹੁਤ ਵੱਡਾ ਧੰਨਵਾਦ ਹੈ।
ਬਾਈ ਜੀ ਮੇਰੀ ਬੇਨਤੀ ਹੈ, ਜਿਹੜੇ ਅੰਦਰ ਬੈਠੇ ਆ ਬਾਹਰੇ ਜਾਓ ਜੀ, ਨਹੀਂ ਪੁਲਿਸ ਵਾਲੇ ਆ ਰਹੇ ਆ, ਵੀਰ ਬਣ ਕੇ ਉੱਠੋ ਜੀ ਸਾਰੇ। ਬਾਈ ਜੀ ਆ ਦਿਓ ਗੇੜਾ ਇੱਧਰ ਆ ਕਰੋ ਜੀ, ਉਦੋਂ ਖਾਲੀ ਸਾਰਾ ਗਰਾਊਂਡ ਜੀ। ਉਧਰ ਮਹਿਮਾਨ ਬੈਠੇ ਆ ਸਾਹਮਣੇ ਖੜੇ ਆ, ਸਾਈਡ ਤੇ ਹੋ ਜਾਓ ਬਾਈ ਸਾਰੇ। ਪੁਲਿਸ ਵਾਲਿਆਂ ਵੱਲੋਂ ਬੇਨਤੀ ਆ ਵੀ ਬਾਹਰੇ ਹੋ ਜਾਓ, ਨਹੀਂ ਫਿਰ ਤੁਹਾਨੂੰ ਪਤਾ ਵੀ ਉਹ ਤੇ ਵੱਡੇ ਵੱਡਿਆਂ ਨੂੰ ਬਾਹਰੇ ਕਰ ਦਿੰਦੇ ਆ। ਲਓ ਸਾਹਮਣੇ ਨੰਬਰ ਟਾਪ ਦਾ ਆ। ਮੈਚ ਦੇ ਵਿੱਚੋਂ ਜੇਤੂ ਰਹੀ ਆ ਟੀਮ ਰੱਲੀ ਦੀ। ਲਈ ਕਾਲੂ।